ਇਹ ਚਾਈ ਮੁੰਡੇ ਲੈ ਕੇ ਦੋ ਆ ਕੇ ਸੱਦ ਕੇ ਅੱਗੇ ਵੀ ਚੱਲ ਚੱਲ ਚੱਲਦਾ ਉਹਨਾਂ ਨਾਲ ਜਾਂ ਦੋ ਸੀ ਤੇ ਉਹਨੇ ਕੋਈ ਪਰੇ ਥੋੜੋ ਬੋਤੇ ਸਿਆ ਦੇ ਕੋਈ ਕੋਣ ਕਰਕੇ ਇਹ ਕੰਮ ਕੀਤਾ ਉਹਨਾਂ ਕੀ ਨਹੀਂ ਇਹ ਕੀ ਨਸ਼ਾ ਜਿਹੜਾ ਗੱਟ ਨਹੀਂ ਇਹ ਨਸ਼ੇ ਦਾ ਹੀ ਕੰਮ ਆ ਉਹ ਗੋਲੀਆਂ ਖਾਂਦੇ ਨੇ ਆਪਣੇ ਨਸ਼ੇ ਕੇਂਦਰ ਤੋਂ ਇਹ ਸਰਕਾਰ ਨੂੰ ਚਾਹੀਦਾ ਵੀ ਇਹ ਨਸ਼ੇ ਕੇਂਦਰਾਂ ਵਾਲੀਆਂ ਗੋਲੀਆਂ ਵੀ ਬੰਦ ਹੋਣੀਆਂ ਚਾਹੀਦੀ ਤੇ ਜਾ ਕੇ ਖਾ ਕੇ ਤੇ ਮੁੜ ਕੇ ਇਹੀ ਕੰਮ ਕਰਦੇ ਆਂ ਇਹ ਨੂੰ ਮੁੰਡੇ ਕਹਿੰਦੇ ਕੱਲ ਸ਼ਾਮ 7:00 ਵਜੇ 17 ਤੇ ਖੜਿਆ ਕਰੋ। ਉਹਨਾਂ ਨੇ ਰਾਤ ਆਉਣ ਨਹੀਂ ਦਿੱਤਾ ਇਹਨੂੰ ਹਾਰ ਮੋਟ ਤੇ ਸੁੱਟ ਗਏ ਨੇ। ਲਾਈਟ ਨੂੰ ਆ ਗਿਆ। ਇਹ ਕੋਈ ਕੋਈ ਮੋਬਾਈਲ ਭੁਇਆ ਗਿਆ ਮੋਰਚਾ ਕੋਈ ਭੁਇਆ ਗਿਆ ਤੇ ਜਦੋਂ ਉਹਨਾਂ ਨੇ ਦੇਖਿਆ ਕਿ ਇਹਨੂੰ ਜਿਆਦਾ ਟੁੱਟ ਮਾਰ ਹੋ ਗਈ ਹੈ ਫਿਰ ਉਹਨਾਂ ਨੇ ਕੋਈ ਹੋਰ ਸੋਚ ਕੇ ਉਹਨੂੰ ਸਖਤ ਟੁੱਟਣ ਦੇ ਉੱਤੇ ਜਾਣੇ। ਇਹਨੂੰ ਰਾਤ ਨਾਲ ਜੇ ਦੋ ਦੋਸਤ ਸੀ ਇਹਨੂੰ ਰਾਤ ਲੈ ਗਏ ਸੀ। ਇਹ ਮੁੜਕੇ ਸਵੇਰ ਇਹ ਘਰ ਦੇਨ ਬਾਅਦ ਕਰ ਤੋ ਮੁੜਾ ਮੜਾ ਘਰ ਲਈ ਆ ਤੇ ਇਹਨਾਂ ਨੇ ਭਾਵ ਨੂੰ ਘਰ ਨੂੰ ਕੀਤੀ ਇਹ ਸਾਹਪੁਰ ਜੱਟ ਆਪਣਾ ਜੇਲਾ ਗੋਂ ਮੁੜਕੇ ਕੋਈ ਮੁੰਡਾ ਇਹ ਕੋਲੋਂ ਪਾ ਲੱਗਾ ਤੇ ਜਿੱਕਾ ਗਿਆ ਤੇ ਉਹ ਲੈ ਕੇ ਘਰ ਆ ਗਿਆ ਤੇ ਜਦੋਂ ਘਰ ਆਇਆ ਤੇ ਘਰ ਆਣਗੇ ਇਹ ਆਪਣਾ ਸਹਰਾ ਹਰ ਲੱਗੀਆਂ ਉਹਦਾ ਕਰਕੇ ਵੀ ਮੌਤ ਹੋ ਗਈ ਜਾ ਆ ਸਮਝੀ ਨਕੀ ਗੱਲ ਬਾਤ ਵੀ ਇਥੇ ਇਹ ਮੁੰਡੇ ਲੈ ਕੇ ਦੋ ਆ ਕੇ ਸੱਤ ਕੇ ਤੇ ਅਗੇ ਵੀ ਚਲ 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 ਜਮ ਚੱਲਣਾ ਨਾਲ ਜਾਰ ਦੋ ਤੀ ਤੇ ਵਰਦੇ ਕੋ ਪਹਿਲੇ ਤੋਂ ਬੋਤੇ ਸ਼ਾਇਦ ਕੋ ਪਹਿਲੇ ਕੋਣ ਕਰਕੇ ਇਹ ਕੰਮ ਕੀਤਾ ਉਹਨਾਂ ਕੀ ਨਹੀਂ ਕੀ ਕਤਲ ਹੋਇਆ ਤਾਂ ਹਾਂਜੀ ਕਤਲ ਹੋਇਆ ਜੀ ਕੋ ਸੱਟਾ ਸੱਟਾਂ ਲੱਗੀਆਂ ਹਾਂਜੀ ਸੱਟਾਂ ਲੱਗੀਆਂ ਆਡੀਆਂ ਮੁੱਡੀਆਂ ਗਾਵਾਂ ਦੀ ਮੁੱਡੀਆਂ ਰੀਆਂ ਦੀਆਂ ਤੇ ਵੀ ਬੁੱਡੀਆਂ ਸੱਟਾਂ ਲਾਈਆਂ ਤੇ ਪੇੜ ਤੋਂ ਲਾਈਆਂ ਖੂਨ ਆਉਂਦਾ ਤਾਂ ਮੂੰਹ ਰਹਿ ਗਿਆ ਘਰਾਂ ਮੋਕੇ ਤੇ ਪੁਲਸ ਪਹੁੰਚੀ ਹਾਂਜੀ ਹਾਂਜੀ ਕੀ ਮੰਗ ਕਰਦੇ ਆ ਪ੍ਰਸ਼ਾਸਨ ਤੋਂ ਹਾਂਜੀ ਮੰਗ ਕੀ ਕਰਦੇ ਆ ਪ੍ਰਸ਼ਾਸਨ ਤੋਂ ਅਨਸਾਰ ਵੀ ਚਾਹੁੰਦੇ ਜੀ ਕਿੰਨੀ ਕੁ ਉਮਰ ਦੱਸੇ ਦੀ ਜੇ ਨੌਜਵਾਨ ਦੀ ਅਹੀ ਚਾਲ ਵਿਆਹ ਕਰਾ ਇੱਕ ਵਾਰ ਆ ਜੀ ਹਾਂਜੀ ਜਿਹੜੇ ਨੌਜਵਾਨ ਦੀ ਡੈਥ ਹੋਈ ਹੈ ਕੀ ਲੱਗਦਾ ਹੈ ਤੁਹਾਡਾ ਕਿੰਨੀ ਜਮੇਰ ਲਾਉਗਾ ਕੀ ਗੱਲ ਬਾਤ ਹੈ ਜੀ ਅੱਜ ਇਹਨੂੰ ਮੁੰਡੇ ਕਹਿੰਦੇ ਕੱਲ ਸ਼ਾਮ 3 ਵਜੇ ਇੱਕ ਸੜਕ ਤੇ ਖੜਿਆ ਕਰੋ ਉਹਨਾਂ ਨੇ ਰਾਤ ਆਉਣ ਨਹੀਂ ਦਿੱਤਾ ਇਹਨੂੰ ਹਾਰ ਮੁਰ ਕੇ ਸੁੱਟ ਗਏ ਨੇ ਆੜੇ ਚਪਿਆ ਹੈ ਕਿ ਇਹਨੇ ਦਸੇ ਤੋਂ ਨਾਲੋਂ ਕੋਈ ਆਉਂਦੇ ਨਾ ਦਸੇ ਵੀ ਤੁਹਾਡਾ ਮੁੰਡਾ ਮਚਲੂ ਕਿਥੇ ਆੜਿਸ ਪਿਆ ਹੋ ਜੀ ਜੀ ਫੇ ਸਾਡਾ ਆਪਣਾ ਮੁੰਡਾ ਉਹ ਫੇ ਰਸਤੇ ਤੋਂ ਲੈ ਕੇ ਨੂੰ ਆਇਆ ਵਾ ਆ ਕੇ ਬਸ ਨੇ ਪਾਣੀ ਪੀਤਾ ਕੜੀ ਮਾ ਕੋ ਮਾਨ ਦਸੇ ਵੀ ਮੰਮੀ ਆਇਆ ਮੁੰਡੇ ਨਾ ਮੈਨ ਆਉਣੀ ਜਿੰਦੇ ਤੇ ਨਾ ਮੈਨ ਮਾਰਿਆ ਹੋ ਜ਼ਰਾ ਬਸ ਇੱਕ ਸਾਧ ਹੋ ਗਿਆ ਬਸ ਖਤਮ ਹੋ ਗਿਆ ਸੱਟਾ ਸੱਟਾ ਮਾਰੀਆਂ ਸੱਟਾ ਵੀ ਲੱਗੂ ਉਹ ਚਲਾ ਜਦੋਂ ਮੈਂ ਕਬ ਜਦੋਂ ਕਾਫੀ ਸਿਰਚ ਵੀ ਪੈਰਾਂ ਤੇ ਵੀ ਪੈਰ ਵੱਡੇ ਹੁੰ ਕੀ ਮੰਗ ਕਰਦੇ ਹਾਂ ਨੂੰ ਪ੍ਰਸ਼ਾਸਨ ਤੋਂ ਹਿਸਾਬ ਚਾਹੀਦਾ ਹਾਂ ਨੂੰ ਕਿਉਂਕਿ ਸਾਡਾ ਤੇਨ ਮਿਲਣਾ ਨਹੀਂ ਉਹਨਾਂ ਤੇ ਵਾਪਸ ਆ ਜਾਣਾ ਜੇਲ੍ਹ ਕੱਟ ਕੇ ਕੀ ਕਾਰਨ ਲੱਗਦਾ ਤੁਹਾਨੂੰ ਕਿ ਉਹਨਾਂ ਜਿਹੜੀ ਇਹਦੀ ਲੱਗਦਾ ਠਾ ਕੀ ਕਾਰਨ ਲੱਗਦਾ ਕਿ ਕਿਉਂ ਮਾਰਿਆ ਤੁਹਾਨੂੰ ਪਰਾਂ ਸੁਆਦਾ ਨਹੀਂ ਪਤਾ ਕਿਹੜੀ ਗੱਲੋਂ ਮਾਰਿਆ ਕਿਹੜਾ ਵੈਰ ਕੁਝ ਸਾਨੂੰ ਨਹੀਂ ਪਤਾ ਪੁਲਿਸ ਤੋਂ ਮੰਗ ਕਰਦੇ ਵੀ ਇਹਨਾਂ ਨੂੰ ਫਕੀ ਜਾਂਚ ਚੁਣ ਜੀਗੀ ਐਸੀ ਪੁਲਿਸ ਤੋਂ ਮੰਗੇ ਕਰਦੇ ਕਿ ਸਾਨੂੰ ਇਨਸਾਫ ਮਿਲੇਗਾ ਤੇ ਕੱਲ ਕਿਤੇ ਤੂੰ ਇਹਨਾਂ ਨੂੰ ਗੋ ਮੁੰਡੇ ਲੱਗੇ ਆ ਕਿੱਥੋਂ ਦੇ ਸਰ ਮੁੰਡੇ ਉਹ ਮੁੰਡੇ ਤਰਨਕੋਟ ਦੇ ਦੂਜੇ ਦੇ ਸੀ ਜੀ ਜੀ ਤਰਨਕੋਟ ਦੇ ਸੀ ਜੀ ਜੀ ਤੇ ਉਹ ਕੱਲ ਲੈ ਗਏ ਇੱਕ ਮੋਟਰਸਾਈਕਲ ਉਹਨੂੰ ਕੋ ਆਪਣਾ ਸੀ ਇੱਕ ਹੀ ਆਪਣਾ ਲੈ ਗਿਆ ਉਹ ਵੀ ਕੇ ਮੋਟਰਸਾਈਕਲ ਜਿਹੜਾ ਇਹ ਕੇ ਰਿਸ਼ਤੇਦਾਰ ਦਾ ਸੀ ਉਹਨੇ ਸੋਚਿਆ ਕਿ ਮੈਂ ਵਾਪਸ ਆ ਜਾਈਨਾ ਉੱਤੇ ਇਹਨਾਂ ਨੇ ਪਤਾ ਨਹੀਂ ਰਾਤ ਜਾ ਕੇ ਕੀ ਗੱਲਬਾਤ ਹੋਈ ਕੀ ਨਹੀਂ ਹੋਈ ਉਹਦੇ ਕੋਲ ਪੈਸੇ ਵੀ ਕੋਈ ਥੋੜੇ ਥੋੜੇ ਤੇ ਰਹਿ ਗਏ ਸੀ ਤੇ ਕੋ ਫੋਨ ਵੀ ਖੋ ਲਿਆ ਗਿਆ ਮੋਟਰਸਾਈਕਲ ਵੀ ਖੋ ਰਹਿ ਗਿਆ ਤੇ ਫੇਰੇ ਇਹਨਾਂ ਨੇ ਕੀਤਾ ਕਿ ਵੀ ਲੰਬੜ ਗਏ ਸੀ ਤੋਂ ਉਹ ਕੀਤਾ ਕਿ ਵੀ ਅੱਗੋਂ ਕੋ ਮੁੰਡਾ ਲੈ ਕੇ ਉਹਨੂੰ ਆਉਣ ਲਿਆ ਕਿ ਬੇਹੂਸ ਦੀ ਹਾਲਤ ਚੁੱਕੀ ਉਹ ਇੱਕ ਮੁੰਡਾ ਹੋਰ ਸੀ ਉਹਨੇ ਘਰ ਤੇ ਲੈੰਦਾ ਕਰ ਹੁੰਦਿਆ ਸਾਲ ਨੂੰ ਪਾਣੀ ਪਿਆਇਆ ਵਾ ਤੇ ਉਹਨੇ ਦੋ ਉਲਟੀਆਂ ਕੀਤੀਆਂ ਉਲਟੀਆਂ ਕੀਤੀਆਂ ਤੇ ਕੋ 5-7 ਮਿੰਟਾਂ ਬਾਅਦ ਉਹ ਡਿੱਗਦਾ ਟੁੱਟ ਗਿਆ ਇਹ ਹਸਪਤਲ ਖੜਿਆ ਜੀ ਨਹੀਂ ਖੜਿਆ ਜੀ ਮੌਕਾ ਹੀ ਨਹੀਂ ਮਿਲਿਆ ਜੀ ਠੀਕ ਹੈ ਸਰ ਤੇ ਮੌਕੇ ਤੇ ਪੁਲਿਸ ਨੇ ਸੂਚਿਤ ਕੀਤਾ ਕਰਤਾ ਜੀ ਕੀ ਉਹਨਾਂ ਕੋਲ ਕੋਈ ਕਾਰਵਾਈ ਕੀਤੀ ਉਹ ਆਏ ਸੀ ਉਹਨਾਂ ਨੇ ਇੱਕ ਆਦਮੀ ਫੜ ਲਿਆ ਵਾ ਬਾਕੀ ਇਹ ਵੀ ਇੱਥੇ ਆ ਹੋਰ ਮਿਹਰਬਾਨੀ ਉਹਨਾਂ ਦੇ ਵੀ ਇੱਕ ਬੰਦਾ ਨਾਲ ਫੜਿਆ ਵਾ ਤੇ ਉਹ ਬਾਕੀ ਵੀ ਉਹਨਾਂ ਦੀਆਂ ਗੱਡੀਆਂ ਲੱਗੀਆਂ ਹੋਈਆਂ ਨੇ ਉਹਨਾਂ ਨੂੰ ਫੜਨ ਵਾਸਤੇ ਮੇਰੀ ਟੀਮਾਂ ਫੜਨ ਵਾਲੀ ਨਹੀਂ ਤੇ ਇੱਕ ਬੰਦੇ ਆ ਗਿਆ ਘੱਟੋ ਘੱਟ 8 10 ਬੰਦੇ ਆ ਜਿਨ੍ਹਾਂ ਨੇ ਕੰਮ ਕੀਤਾ ਸਰ ਕੀ ਇਹਦੀ ਕੋ ਲਗਦਾ ਹੈ ਇਹਨਾਂ ਨੂੰ ਨਹੀਂ ਲਗਦਾ ਕੋਈ ਨਹੀਂ ਹੈ ਜੀ ਤੇ ਕੀ ਫਿਰ ਮੌਦਾ ਕੀ ਕਰ ਲਗਦਾ ਜੀ ਕਰਨ ਇਹੀ ਹੈ ਕਿ ਇਹ ਨਸ਼ਾ ਜਿਹੜਾ ਹੈ ਗੱਗ ਨਹੀਂ ਇਹ ਨਸ਼ੇ ਦਾ ਹੀ ਕੰਮ ਆ ਉਹ ਗੋਲੀਆਂ ਖਾਂਦੇ ਨੇ ਆਪਣੇ ਇਸ ਨਸ਼ੇ ਕੇਂਦਰ ਤੋਂ ਇਹ ਸਰਕਾਰ ਨੂੰ ਚਾਹੀਦਾ ਵੀ ਇਹ ਨਸ਼ੇ ਕੇਂਦਰ ਵਾਲਿਆਂ ਗੋਲੀਆਂ ਵੀ ਬੰਦੂਣੀਆਂ ਚਾਹੀਦੀ ਤੇ ਜਾ ਕੇ ਖਾ ਕੇ ਤੇ ਮੁੜ ਕੇ ਇਹੀ ਕੰਮ ਕਰਦੇ ਕੀ ਲੱਗਦਾ ਇਹ ਤਾਂ ਕੋਈ ਜਿਹੜੇ ਪੈਸੇ ਉਹਦੇ ਲਾਲਚ ਨੂੰ ਮਾਰੇ ਗਏ ਲਾਲਚ ਨੂੰ ਆ ਗਏ ਇਹ ਕੋਈ ਗੋਮਾ ਵੈਲ ਹੋਇਆ ਗਿਆ ਮੋਸਾ ਕਰੀ ਹੋਇਆ ਗਿਆ ਤੇ ਜਦੋਂ ਉਹਨਾਂ ਨੇ ਦੇਖਿਆ ਕਿ ਇਹਨਾਂ ਨੂੰ ਜਿਆਦਾ ਕੁੱਟ ਮਾਰ ਹੋ ਗਈ ਹੈ ਫਿਰ ਉਹਨਾਂ ਨੇ ਕੋਈ ਹੋਰ ਸੋਚ ਕੇ ਉਹਨੂੰ ਟੁੱਟਦੀ ਇੱਥੇ ਚਲੇ ਗਏ ਕੀ ਮੰਨ ਕਰਦੇ ਜੰਮ ਪ੍ਰਸ਼ਾਦ ਮੰਗਤੀ ਇਹ ਹੀ ਹੈ ਕਿ ਇਨਸਾਫ ਹੋਣਾ ਚਾਹੀਦਾ ਉਹਨਾਂ ਬੰਦਿਆਂ ਨੂੰ ਬੰਨ੍ਹਾ ਜਾਵੇ ਫੜ ਕੇ ਉਹਨਾਂ ਦੀ ਜਰੂਰ ਉਹਨਾਂ ਦੀ ਕਾਰਵਾਈ ਆ ਉਹ ਹੋਣੀ ਚਾਹੀਦੀ ਸਰ ਇੱਕ ਧਰਮ ਗੁੱਟ ਪਤਨ ਦੇ ਵਿੱਚ ਨੌਜਵਾਨ ਦੀ ਆਪਣਨ ਡੈਥ ਹੋਇਆ ਕੀ ਮਾਮਲਾ ਕੀ ਹੈ ਸਰ ਇਹਨਾਂ ਕਿ ਜੈਮਸ ਮੂਸੀ ਸਰ ਨਾਲ ਰੱਖਾਂ ਸੀ ਸਹੀ ਵਾਸੀ ਦਾ ਰਿਪੋਰਟ ਪਤਨੋਂ ਲਿਖੀ ਸਾਲੇ ਦੀ ਇਹਨੂੰ ਰਾਤ ਰਾਤ ਦੇ ਦੋ ਦੋਸਤ ਸੀ ਇੱਕ ਸੂਰਜ ਸਾਨੂੰ ਬੱਪੂ ਅਸੀਂ ਤਰ ਮੁੜਦਾ ਵਾ ਇੱਕ ਸਾਪੂ ਸਾਨੂੰ ਜੂਬਾ ਤਰ ਮੁੜਦਾ ਵੇ ਲਿਆ ਇਹਨੂੰ ਰਾਤ ਲੈ ਗਏ ਸੀ ਤੇ ਮੁੜ ਕੇ ਸਵੇਰ ਇਹ ਘਰ ਦੇ ਨ ਕੋਲ ਗਿਆ ਤੇ ਮੁੜਾ ਘਰ ਲਿਆ ਤੇ ਇਹਨਾਂ ਨੇ ਭਾਬੂ ਕਰੀ ਸਾਨੂੰ ਕੀਤੀ ਤੇ ਸਾਹਪੁਰ ਜੱਟ ਆਪਣਾ ਜੇਲਾ ਗੋਂ ਮੁੜ ਕੇ ਕੋਈ ਮੁੰਡਾ ਇਹ ਕੋਲੋਂ ਪਾ ਲੱਗਾ ਤੇ ਜਿੱਕਾ ਗਿਆ ਤੇ ਉਹ ਲੈ ਕੇ ਘਰ ਆ ਗਿਆ ਜਿਹੜਾ ਘਰ ਆਇਆ ਤੇ ਘਰ ਆਣਗੇ ਇਹ ਆਪਣਾ ਸਮਾਜ ਦਾ ਲੱਗੀਆਂ ਉਹਦਾ ਕਰਕੇ ਵੀ ਮੌਤ ਹੋ ਗਈ ਜਾ ਇਹ ਆਪਾਂ ਮੰਗਵਾਉਂਦਾ ਜੀ ਕਰ ਰਹੇ ਸਰ ਇਹ ਜਿਹੜਾ ਬੰਦਾ ਕਿਉਂ ਨਾਮਜ਼ਦ ਕੀਤਾ ਆ ਜੋ ਬੰਦੇ ਆ ਸੂਰਜ ਤੇ ਸਾਬੋ ਸਰ ਤਤਲ ਹੋਇਆ ਜੀ ਲੱਗਦਾ ਤੇ ਸਰ ਹੁਣ ਤੱਕ ਕੋਈ ਅਰੈਸਟ ਹੋਇਆ ਅਰੈਸਟ ਅਜੇ ਕੋਈ ਨਹੀਂ ਹੋਇਆ ਪੁਲਿਸ ਪਾਟੀਆਂ ਗਈਆਂ ਰੈਕਡ